ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵੀ ਆਪਾਂ ਟੈਸਟ ਤਿਆਰ ਕੀਤਾ। ਸਮਾਂ ਸੀਗਾ, ਪੰਜਾਬੀ ਵੀ ਤੁਹਾਨੂੰ ਨਾਲ ਉਪਲਬਧ ਕਰਾਈ ਆ, ਉਹ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ, ਉੱਥੋਂ ਦੇਖ ਕੇ ਤੁਸੀਂ ਆਪਣੀਆਂ ਗਲਤਾਂ ਬਣਾ ਲੈਣੀਆਂ। ਅਤੇ ਚਲੋ ਫਿਰ ਪ੍ਰੋਪਰ ਪੈਰੇ, ਪਹਿਲਾਂ ਤੁਹਾਨੂੰ ਟੈਸਟ ਵਾਂਗੂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਤੁਹਾਨੂੰ ਪ੍ਰੋਪਰ ਪੈਰੇ ਬੋਲਾਂਗੇ। 2.5 ਮਿੰਟ ਦੀ ਬ੍ਰੇਕ ਹੋਊ, ਖਾਲੀ ਵੀਡੀਓ ਚੱਲੂ, ਉਹਦੇ 'ਚ ਤੁਸੀਂ ਰੀਡ ਕਰਨਾ ਗਾ। ਚਲੋ ਫਿਰ ਆਪਾਂ ਜ਼ਿਆਦਾ ਤੁਹਾਡਾ ਸਮਾਂ ਬਰਬਾਦ ਨਹੀਂ ਕਰਦੇ, ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਟਰਾਇਲ ਪੈਰੇ ਲਈ ਤੁਸੀਂ ਰੈਡੀ ਹੋ ਜਾਓ। ਟਰਾਇਲ ਪੈਰਾ ਉੱਥੇ 1 ਮਿੰਟ ਦਾ ਬੋਲਿਆ ਜਾਂਦਾ ਹੁੰਦਾ, 2.5 2.5 ਮਿੰਟ ਤੋਂ ਪ੍ਰੋਪਰ ਪੈਰੇ ਹੁੰਦੇ ਨੇ ਅਤੇ 2 ਮਿੰਟ ਦੇ ਵਿੱਚ ਬ੍ਰੇਕ ਹੁੰਦੀ ਆ। ਉਸੇ ਤਰੀਕੇ ਤੁਹਾਨੂੰ ਆਪਾਂ ਇੱਥੇ ਬੋਲਣ ਲੱਗਦੇ ਹਾਂ। ਚਲੋ ਰੈਡੀ ਹੋ ਜਾਓ ਤਾਂ ਤੁਹਾਡਾ ਹੱਥ ਚੱਲ ਜਾਏ ਟਰਾਇਲ ਪੈਰੇ ਨਾਲ। ਰੈਡੀ। ਹਰ ਚੀਜ਼ ਦੀ ਸ਼ੁਰੂਆਤ ਨਜ਼ਰੀਏ ਤੋਂ ਹੁੰਦੀ ਹੈ ਡੰਡੀ। ਨਜ਼ਰੀਏ ਦਾ ਮਤਲਬ ਉਹ ਆਦਤ ਹੈ ਜੋ ਸਮੇਂ ਦੇ ਨਾਲ ਸਾਡੇ ਅੰਦਰ ਵਿਕਸਿਤ ਹੁੰਦੀ ਰਹਿੰਦੀ ਹੈ ਡੰਡੀ। ਸਾਡੇ ਵਿੱਚੋਂ ਕੋਈ ਵੀ ਨਜ਼ਰੀਆ ਲੈ ਕੇ ਪੈਦਾ ਨਹੀਂ ਹੁੰਦਾ ਡੰਡੀ। ਹਾਂ, ਇੰਨਾ ਜ਼ਰੂਰ ਹੈ ਕਿ ਕੁਝ ਲੋਕ ਬਚਪਨ ਤੋਂ ਹੀ ਖੁਦ ਨੂੰ ਵਿਕਸਿਤ ਕਰਨ ਦਾ ਦਮ ਜ਼ਰੂਰ ਰੱਖਦੇ ਹਨ ਡੰਡੀ। ਦੂਜੇ ਪਾਸੇ ਕੁਝ ਅਜਿਹੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੂੰ ਕੋਈ ਹੋਰ ਯਕੀਨ ਦਿਵਾਉਂਦਾ ਹੈ ਕਿ ਤੁਹਾਡੇ ਅੰਦਰ ਕੋਈ ਵਿਸ਼ੇਸ਼ਤਾ ਹੈ ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਡਾ ਹੋ ਗਿਆ ਅਤੇ ਇਹਦੀ ਚਲੋ ਪੰਜਾਬੀ ਪੰਜਾਬੀ ਕੋਈ ਨਾ ਲਿਖੋ, ਇਹ ਤੁਹਾਡਾ ਹੱਥ ਚੱਲਣ ਲਈ ਸੀਗਾ। ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਲਿਖਾਂਗੇ। ਜਿਹਦੇ ਕੋਲੇ PC ਹੈਗਾ ਉਹ ਟਾਈਪ ਜ਼ਰੂਰ ਕਰਿਓ, ਜਿਹਦੇ ਕੋਲੇ PC ਨਹੀਂ ਹੈਗਾ ਉਹ ਆਪਣੀ ਪੰਜਾਬੀ ਲਿਖ ਕੇ ਤੇ ਜ਼ਰੂਰ ਦੇਖੋ ਵੀ ਗਲਤੀਆਂ ਕਿੰਨੀਆਂ ਆਉਂਦੀਆਂ ਅਤੇ ਸੁਧਾਰ ਕਰਨਾ ਉਹਦੇ 'ਚ। ਚਲੋ ਹੁਣ ਰੈਡੀ ਹੋ ਜਾਓ, 80 ਸਪੀਡ 'ਤੇ ਹੁੰਦਾ ਇਹ। ਰੈਡੀ। ਪੰਜਾਬ ਦੀਆਂ ਹੋਰ ਮੰਗਾਂ ਵਿੱਚ ਫਸਲੀ ਵਿਭਿੰਨਤਾ ਯੋਜਨਾ ਹੈ ਡੰਡੀ। ਕੇਂਦਰੀ ਵਿੱਤ ਮੰਤਰੀ ਨੇ ਸਿੱਧੇ ਤਾਂ ਇਸ ਸਬੰਧ ਵਿੱਚ ਕੋਈ ਐਲਾਨ ਨਹੀਂ ਕੀਤਾ ਹੈ, ਪਰ ਕਪਾਹ ਮਿਸ਼ਨ, ਦਾਲਾਂ ਮਿਸ਼ਨ ਅਤੇ ਤੇਲ-ਬੀਜ ਮਿਸ਼ਨ ਆਦਿ ਨੂੰ ਲੈ ਕੇ ਵੱਡੇ ਮਿਸ਼ਨਾਂ ਦਾ ਐਲਾਨ ਕੀਤਾ ਗਿਆ ਹੈ ਤਾਂ ਕਿ ਵਿਦੇਸ਼ ਤੋਂ ਦਰਾਮਦ ਕਰਨ ਦਾ ਬਿੱਲ ਘੱਟ ਕੀਤਾ ਜਾ ਸਕੇ ਡੰਡੀ।
ਇਸ ਦੇ ਲਈ ਕਿਸਾਨਾਂ ਨੂੰ ਆਪਣੇ ਆਪ ਨੂੰ ਪੰਜੀਕ੍ਰਿਤ ਕਰਵਾਉਣਾ ਹੋਵੇਗਾ। ਡੰਡੀ। ਪੰਜਾਬ ਲਈ ਇਹ ਤਿੰਨੋਂ ਫਸਲਾਂ ਅਤਿਅੰਤ ਮਹੱਤਵਪੂਰਨ ਹਨ। ਡੰਡੀ। ਵਿਸ਼ੇਸ਼ ਰੂਪ ਨਾਲ ਝੋਨੇ ਦੀ ਬਦਲਵੀਂ ਫਸਲ ਕਪਾਹ ਹੈ, ਜਿਸ ਦਾ ਰਕਬਾ ਕਿਸੇ ਸਮੇਂ 7.25 ਲੱਖ ਹੈਕਟੇਅਰ ਸੀ, ਜੋ ਹੁਣ 1 ਲੱਖ ਹੈਕਟੇਅਰ ਤੋਂ ਵੀ ਘਟ ਗਿਆ ਹੈ। ਡੰਡੀ। ਕਪਾਹ ਮਿਸ਼ਨ ਇੰਡਸਟਰੀ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ, ਜੋ 5 ਸਾਲ ਲਈ ਹੈ। ਡੰਡੀ। ਹੁਣ ਇਹ ਰਾਜ ਸਰਕਾਰ ਉੱਤੇ ਨਿਰਭਰ ਕਰਦਾ ਹੈ ਕਿ ਇਸ ਮਿਸ਼ਨ ਵਿੱਚ ਰੱਖੀ ਗਈ ਰਾਸ਼ੀ ਤੋਂ ਕਿੰਨਾ ਹਿੱਸਾ ਉਹ ਲੈਂਦੀ ਹੈ। ਡੰਡੀ। ਇਸ ਤਰ੍ਹਾਂ ਦਾਲਾਂ ਅਤੇ ਖੁਰਾਕੀ ਤੇਲਾਂ ਨੂੰ ਲੈ ਕੇ ਵੀ ਦੇਸ਼ ਨੂੰ ਆਤਮਨਿਰਭਰ ਬਣਾਉਣ ਦਾ ਐਲਾਨ ਕੀਤਾ ਗਿਆ ਹੈ। ਡੰਡੀ। ਇਸ ਵਾਸਤੇ ਅਰਹਰ, ਮਾਂਹ, ਮਸਰ ਉੱਤੇ ਵਿਸ਼ੇਸ਼ ਧਿਆਨ ਦੇਣ ਦੀ ਗੱਲ ਕਹੀ ਗਈ ਹੈ। ਡੰਡੀ। ਧਨ ਖੇਤੀ ਯੋਜਨਾ ਵਿੱਚ ਘੱਟ ਉਤਪਾਦਕਤਾ ਵਾਲੇ 100 ਜ਼ਿਲ੍ਹਿਆਂ ਉੱਤੇ ਧਿਆਨ ਦਿੱਤਾ ਜਾਵੇਗਾ। ਡੰਡੀ। ਦੱਖਣੀ ਪੰਜਾਬ ਕਿਸੇ ਸਮੇਂ।
ਹਾਂਜੀ, 2 ਮਿੰਟ ਹੋਣ ਵਾਲੇ ਪੂਰੇ ਤੁਹਾਡੇ, ਰੈਡੀ ਹੋ ਜਾਓ। ਰੈਡੀ। ਬਚਪਨ ਤੋਂ ਹੀ ਅਸੀਂ ਆਪਣੇ ਜੀਵਨ ਵਿੱਚ ਕੋਈ ਨਾ ਕੋਈ ਕੰਮ ਕਰਦੇ ਹੋਏ ਹਰ ਸਮੇਂ ਉਸ ਵਿੱਚ ਹੀ ਰੁੱਝੇ ਰਹਿੰਦੇ ਹਾਂ ਡੰਡੀ। ਸਾਡੇ ਬਚਪਨ ਦਾ ਜੀਵਨ ਇੱਕ ਤੋਂ ਬਾਅਦ ਦੂਜੀ ਸਰਗਰਮੀ ਵਿੱਚ ਹੀ ਬੀਤ ਜਾਂਦਾ ਹੈ ਡੰਡੀ। ਸਕੂਲ ਵਿੱਚ ਅਸੀਂ ਸਮੇਂ ਉੱਤੇ ਜਮਾਤਾਂ ਵਿੱਚ ਪੁੱਜਣ ਲਈ ਦੌੜਦੇ ਹਾਂ ਡੰਡੀ। ਜਦ ਅਸੀਂ ਗ੍ਰੈਜੂਏਟ ਹੁੰਦੇ ਹਾਂ ਤਦ ਅਸੀਂ ਨੌਕਰੀ ਜਾਂ ਹੋਰ ਕੋਈ ਕੰਮ ਕਰਨ ਲਈ ਨੱਠ ਭੱਜ ਕਰਦੇ ਹਾਂ ਡੰਡੀ। ਸਾਡੇ ਕੋਲ ਅਨੇਕਾਂ ਕਿਸਮ ਦੇ ਕੰਮ ਹੁੰਦੇ ਹਨ ਜਿਨ੍ਹਾਂ ਨੂੰ ਪੂਰਾ ਕਰਨ ਲਈ ਸਾਡਾ ਸਾਰਾ ਜੀਵਨ ਰੁੱਝਿਆ ਰਹਿੰਦਾ ਹੈ ਡੰਡੀ। ਇਸ ਲਈ ਜਦ ਵੀ ਅਸੀਂ ਧਿਆਨ ਵਿੱਚ ਬੈਠਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਸਥਿਰ ਬੈਠਣਾ ਅਤੇ ਆਪਣੇ ਮਨ ਨੂੰ ਸ਼ਾਂਤ ਕਰਨਾ ਬਹੁਤ ਮੁਸ਼ਕਲ ਲੱਗਦਾ ਹੈ ਡੰਡੀ। ਆਮ ਤੌਰ ਉੱਤੇ ਅਸੀਂ ਆਪਣੇ ਕੰਮਕਾਜ ਨੂੰ ਹੀ ਵੱਧ ਮਹੱਤਵ ਦਿੰਦੇ ਹਾਂ ਡੰਡੀ। ਜਿੰਨੇ ਵੱਧ ਅਸੀਂ ਕੰਮ ਕਰਦੇ ਹਾਂ, ਓਨਾ ਹੀ ਵੱਧ ਸਾਨੂੰ ਚੰਗਾ ਮਹਿਸੂਸ ਹੁੰਦਾ ਹੈ ਡੰਡੀ। ਬਹੁਤ ਘੱਟ ਲੋਕ ਸਥਿਰ ਹੋ ਕੇ ਮੌਨ ਅਵਸਥਾ ਵਿੱਚ ਬੈਠਣ ਨੂੰ ਮਹੱਤਵ ਦਿੰਦੇ ਹਨ ਡੰਡੀ। ਅਸੀਂ ਸੋਚਦੇ ਹਾਂ ਕਿ ਜੇ ਅਸੀਂ ਸਥਿਰ ਬੈਠੇ ਹਾਂ ਤਾਂ ਅਸੀਂ ਕੁਝ ਨਹੀਂ ਕਰ ਰਹੇ ਹਾਂ ਡੰਡੀ। ਸਾਨੂੰ ਡਰ ਲੱਗਦਾ ਹੈ ਕਿ ਸਾਨੂੰ ਆਲਸੀ ਜਾਂ ਅਸਮਰੱਥ ਕਰਾਰ ਦਿੱਤਾ ਜਾਵੇਗਾ ਡੰਡੀ। ਸਾਡਾ ਜੀਵਨ ਰੁਝੇਵਿਆਂ ਦੀ ਪਟੜੀ ਉੱਤੇ ਦੌੜਦੀ ਰੇਲ ਗੱਡੀ ਵਾਂਗ ਹੈ ਡੰਡੀ। ਅਸੀਂ ਰੁੱਝੇ ਹਾਂਜੀ, ਤੁਹਾਡੇ ਪੈਰੇ ਹੋ ਗਏ ਪੂਰੇ। ਇੱਕ ਗਿਣਤੀ ਵਾਲੇ ਸ਼ਬਦਾਂ 'ਚ ਨਾ ਉਲਝਿਆ ਕਰੋ, ਉਹ ਉੱਥੇ ਦੱਸ ਦਿੰਦੇ ਹੁੰਦੇ ਆ, ਕਿਉਂਕਿ 5 ਤਰੀਕ ਨੂੰ ਜਿਹੜੇ ਪੇਪਰ ਹੋਏ ਉਹਨਾਂ 'ਚ ਦੱਸਿਆ ਉਹਨਾਂ ਨੇ ਵੀ ਇਹ ਤੁਸੀਂ ਗਿਣਤੀ ਨਵੈਰੀਕਲ 'ਚ ਪਾਉਣੀ ਆ ਜਾਂ ਤੁਸੀਂ ਸ਼ਬਦਾਂ 'ਚ। ਅਤੇ ਜ਼ਿਆਦਾਤਰ ਇਹ ਆ ਵੀ ਪੈਸੇ ਆਪਾਂ ਨਵੈਰੀਕਲ ਰੱਖ ਲਈਏ ਅਤੇ ਜਿਹੜੇ ਸ਼ਬਦਾਂ 'ਚ ਪਾਉਣੇ ਹੋਰ ਚੀਜ਼ਾਂ 100 ਤਾਈਂ ਤਾਂ ਸ਼ਬਦਾਂ 'ਚ ਪਾ ਲਓ, ਜਦੋਂ 100 ਤੋਂ ਟੱਪ ਜਾਂਦਾ ਉਦੋਂ ਉਹਨੂੰ ਤੁਸੀਂ ਗਿਣਤੀ 'ਚ ਕਰ ਲਓ। ਧੰਨਵਾਦ ਜੀ, ਜੁੜੇ ਰਹੋ ਆਪਣੇ ਨਾਲ।